ਡੇਰਾ ਸੱਚਾ ਸੌਦਾ ਦੀਆਂ ਪਵਿੱਤਰ ਸਿੱਖਿਆਵਾਂ ਉੱਤੇ ਚੱਲਦਿਆਂ ਬਲਾਕ ਬਠਿੰਡਾ ਦੇ ਸੇਵਾਦਾਰ ਜੋਗਿੰਦਰ ਸਿੰਘ ਇੰਸਾਂ, ਸੁਖਵੀਰ ਕੌਰ ਇੰਸਾਂ ਵਾਸੀ ਪਰਸ ਰਾਮਨਗਰ ਬਠਿੰਡਾ ਨੇ ਆਪਣੀ ਪੁੱਤਰੀ ਪੰਦਰਾਂ ਮੈਂਬਰ ਗੁਰਮਨਪ੍ਰੀਤ ਇੰਸਾਂ ਨੇ ਆਪਣੀ ਭੈਣ ਗੁਰਲੀਨ ਕੌਰ ਇੰਸਾਂ ਕੈਨੇਡਾ ਦਾ ਜਨਮ ਦਿਨ ਫਜ਼ੂਲ ਖਰਚੀ ਕਰਨ ਦੀ ਬਜਾਏ ਕੇਅਰ ਮੁਹਿੰਮ ਤਹਿਤ ਸਥਾਨਕ ਬਿਰਧ ਆਸ਼ਰਮ ਵਿਖੇ ਬਜ਼ੁਰਗਾਂ ਨੂੰ ਫੂਡ ਫਰੂਟ ਕਿੱਟਾਂ ਵੰਡ ਕੇ ਮਨਾਇਆ। ਇਸ ਮੌਕੇ ਜਾਣਕਾਰੀ ਦਿੰਦਿਆਂ ਸੇਵਾਦਾਰ ਭੈਣ ਸੁਖਬੀਰ ਕੌਰ ਇੰਸਾਂ ਨੇ ਦੱਸਿਆ ਕਿ ਉਹਨਾਂ ਦੀ ਪੋਤਰੀ ਗੁਰਲੀਨ ਕੌਰ ਇੰਸਾਂ, ਜੋ ਕਿ ਟੋਰਾਂਟੋ ਕੈਨੇਡਾ ਵਿਖੇ ਰਹਿੰਦੇ ਹਨ, ਅੱਜ ਉਹਨਾਂ ਦਾ ਜਨਮ ਦਿਨ ਹੈ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਉਹਨਾਂ ਨੇ ਸਾਡੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀਆਂ ਪਵਿੱਤਰ ਸਿੱਖਿਆਵਾਂ ਤੇ ਅਮਲ ਕਰਦਿਆਂ ਹੋਇਆਂ ਆਪਣੀ ਬੇਟੀ ਦੇ ਜਨਮ ਦਿਨ ਮੌਕੇ ਮਾਨਵਤਾ ਭਲਾਈ ਦੇ ਕਾਰਜਾਂ ਨੂੰ ਤਰਜੀਹ ਦਿੰਦਿਆਂ ਹੋਰ ਫਜ਼ੂਲ ਖਰਚੀ ਕਰਨ ਦੀ ਬਜਾਏ ਇਸ ਵਾਰ ਕੇਅਰ ਮੁਹਿੰਮ ਤਹਿਤ ਅਮਰੀਕ ਰੋਡ ਉੱਤੇ ਸਥਿਤ ਬਿਰਧ ਆਸ਼ਰਮ ਵਿਖੇ ਰਹਿ ਕੇ ਬਜ਼ੁਰਗਾਂ ਦੀ ਸੰਭਾਲ ਕਰਦਿਆਂ ਉਹਨਾਂ ਨੂੰ ਫੂਡ ਫਰੂਟ ਕਿੱਟਾਂ ਦਿੱਤੀਆਂ ਗਈਆਂ ਹਨ। ਇਸ ਮੌਕੇ ਹਾਜ਼ਰ ਏਰੀਆ ਪ੍ਰੇਮੀ ਸੇਵਕ ਭੈਣ ਕਮਲੇਸ਼ ਇੰਸਾਂ ਅਤੇ ਹੋਰ ਸੇਵਾਦਾਰ ਭੈਣਾਂ ਨੇ ਗੁਰਲੀਨ ਇੰਸਾਂ ਦੇ ਜਨਮਦਿਨ ਮੌਕੇ ਪਰਿਵਾਰ ਵੱਲੋਂ ਕੀਤੇ ਇਸ ਨੇਕ ਕਾਰਜ ਦੀ ਸ਼ਲਾਘਾ ਕੀਤੀ ਗਈ। ਇਸ ਮੌਕੇ ਏਰੀਆ ਪਰਸਰਾਮ ਨਗਰ ਏ ਦੇ ਪੰਦਰਾਂ ਮੈਂਬਰ ਭੈਣ ਰਮਾ ਇੰਸਾਂ, ਰੇਖਾ ਇੰਸਾਂ, ਪਰਿਵਾਰਕ ਮੈਂਬਰ ਅਤੇ ਹੋਰ ਸੇਵਾਦਾਰ ਵੀਰ ਭੈਣਾਂ ਵੀ ਹਾਜ਼ਰ ਸਨ।
ਅਸੀਂ ਸਾਰੇ ਸੇਵਾ ਕਰਦੇ ਹਾਂ। ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਦੀ ਸਿੱਖਿਆ ਦੇ ਅਨੁਸਾਰ ਅਸੀਂ ਅੱਜ ਬਿਰਧ ਆਸ਼ਰਮ 'ਚ ਆ ਕੇ ਬਜ਼ੁਰਗਾਂ ਨੂੰ ਫਲ ਫਰੂਟ ਕੱ- ਵੰਡ ਕੇ ਤੇ ਬੇਟੀ ਦਾ ਬਰਥਡੇ ਮਨਾਇਆ ਜੀ। ਇਹ ਸਭ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਜੀ ਦੀ ਸਿੱਖਿਆ ਅਨੁਸਾਰ ਹੀ ਹੋਇਆ ਜੀ।
ਇਹ ਜੋ ਸਾਧ ਸੰਗਤ ਜੀ ਇਕੱਤਰ ਹੋਈ ਹੈ, ਇਹ ਗੁਰਲੀਨ ਇੰਸਾਂ ਟੋਰਾਂਟੋ, ਉਹਨਾਂ ਦਾ ਪਰਿਵਾਰ ਆਇਆ ਜੀ ਨਾਲ। ਇਹਨਾਂ ਨੇ ਅੱਜ ਬਿਰਧ ਆਸ਼ਰਮ ਦੇ ਵਿੱਚ ਆ ਕੇ ਫਲ ਔਰ ਕੁਛ ਬਿਸਕਿਟ, ਰਸ ਵਗੈਰਾ ਲੈ ਕੇ ਸਾਰੇ ਆਸ਼ਰਮ ਦੇ ਵਿੱਚ ਜਿੰਨੇ ਵੀ ਬਜ਼ੁਰਗ ਮਾਤਾ ਜਾਂ ਬਜ਼ੁਰਗ ਵਾਰ ਬੈਠੇ ਹੋਏ ਹੈ, ਉਹਨਾਂ ਵਾਸਤੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ, ਜੋ ਕਿ ਸੱਚਾ ਸੌਦਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਸਿੱਖਿਆ ਤੇ ਚੱਲਦੇ ਹੋਇਆਂ ਇਹਨਾਂ ਨੇ ਆਪਦੀ ਬੇਟੀ ਦਾ ਜਨਮ ਦਿਨ ਇਹ ਬਜ਼ੁਰਗਾਂ ਨੂੰ ਇਹ ਸਮਾਨ ਦੇ ਕੇ ਮਨਾਇਆ ਜੀ। ਇਹਨਾਂ ਦੀ ਬਹੁਤ ਵੱਡਾ ਹੀ ਉੱਚੀ ਸੋਚ ਹੈ, ਜੋ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਦੀ ਸੋਚ ਦੇ ਅਨੁਸਾਰ ਇਹਨਾਂ ਨੇ ਜਨਮ ਦਿਨ ਦਾ ਤਰੀਕਾ ਇਹੀ ਅਪਣਾਇਆ ਕਿ ਬਜ਼ੁਰਗ ਮਾਤਾ ਔਰ ਬਜ਼ੁਰਗ ਵਾਰ ਜੋ ਇੱਥੇ ਬੈਠੇ ਹੋਏ ਹੈ, ਉਹਨਾਂ ਨੂੰ ਕੁਝ ਫਰੂਟ ਔਰ ਕੁਝ ਸਮਾਨ ਦੇ ਕੇ ਜਨਮ ਦਿਨ ਮਨਾਇਆ ਜੀ। ਬਹੁਤ ਹੀ ਉੱਚੀ ਸੋਚ ਨਾਲ। ਧੰਨ ਧੰਨ ਸਤਿਗੁਰੂ ਤੇਰਾ ਹੀ।